ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਹਮਾਯੂ ਬਾਦਸ਼ਾਹ। ਪਿਆਰੀ ਸਾਧ ਸੰਗਤ ਜੀਓ, ਗੁਰੂ ਅੰਗਦ ਦੇਵ ਜੀ ਦੇ ਸਮੇਂ ਦਿੱਲੀ ਦਾ ਬਾਦਸ਼ਾਹ ਹਮਾਯੂ ਸੀ। ਉਸ ਦੇ ਵਿਰੁੱਧ ਸ਼ੇਰ ਸ਼ਾਹ ਸੂਰੀ ਨਾਂ ਦੇ ਇੱਕ ਰਾਜੇ ਨੇ ਬਗਾਵਤ ਕਰ ਦਿੱਤੀ। ਹਮਾਯੂ ਨੇ ਉਸ ਨੂੰ ਆਪਣੇ ਅਧੀਨ ਕਰਨ ਲਈ ਉਸ ਨਾਲ ਯੁੱਧ ਕੀਤਾ, ਪਰ ਹਾਰ ਗਿਆ। ਜਾਨ ਬਚਾਉਣ ਲਈ ਭੱਜਿਆ ਜਾਂਦਾ ਹਮਾਯੂ ਪੰਜਾਬ ਦੇ ਵਿੱਚੋਂ ਦੀ ਲੰਘਿਆ। ਉਹ ਆਸਤਿਕ ਭਾਵ ਵਾਲਾ ਬਾਦਸ਼ਾਹ ਸੀ ਤੇ ਰੱਬ ਦੇ ਸੰਤਾਂ, ਭਗਤਾਂ ਅਤੇ ਪੀਰਾਂ ਫਕੀਰਾਂ ਦਾ ਬੜਾ ਪ੍ਰੇਮੀ ਸੀ ਤੇ ਉਹਨਾਂ ਤੋਂ ਅਸੀਸਾਂ ਲੈਣ ਦਾ ਬੜਾ ਚਾਹਵਾਨ ਸੀ, ਕਿਉਂਕਿ ਉਹ ਸਮਝਦਾ ਸੀ ਕਿ ਰੱਬ ਦੇ ਪਿਆਰਿਆਂ ਦੀਆਂ ਅਸੀਸਾਂ ਦੇ ਵਿੱਚ ਬੜਾ ਅਸਰ ਹੁੰਦਾ ਹੈ। ਸੋ ਉਸਨੇ guru nanak dev ji ਦੇ ਘਰ ਦੀ ਮਹਿਮਾ ਸੁਣੀ ਹੋਈ ਸੀ, ਇਸ ਲਈ ਗੁਰੂ ਅੰਗਦ ਦੇਵ ਜੀ ਦੀ ਅਸੀਸ ਲੈਣ ਲਈ ਉਹ ਖਡੂਰ ਸਾਹਿਬ ਆ ਪਹੁੰਚਿਆ। ਜਦੋਂ ਹਮਾਯੂ ਖਡੂਰ ਸਾਹਿਬ ਪੁੱਜਾ ਤਾਂ ਇਤਿਹਾਸ ਅਨੁਸਾਰ ਉਸ ਵੇਲੇ ਗੁਰੂ ਸਾਹਿਬ ਜੀ ਸਿੱਖਾਂ ਦੀਆਂ ਕੁਸ਼ਤੀਆਂ ਕਰਵਾ ਰਹੇ ਸਨ। ਉਹ ਘੋੜੇ ਉੱਤੇ ਚੜ੍ਹਿਆ ਚੜ੍ਹਾਇਆ ਗੁਰੂ ਸਾਹਿਬ ਜੀ ਕੋਲ ਆ ਖੜ੍ਹਾ ਹੋਇਆ। ਗੁਰੂ ਜੀ ਕੁਸ਼ਤੀਆਂ ਕਰਵਾਉਣ ਦੇ ਵਿੱਚ ਮਗਨ ਸਨ ਤੇ ਉਹਨਾਂ ਨੇ ਉਸ ਦੇ ਵੱਲ ਧਿਆਨ ਨਾ ਦਿੱਤਾ। ਹਮਾਯੂ ਕੁਝ ਦੇਰ ਖੜ੍ਹਾ ਰਿਹਾ ਤੇ ਅਖੀਰ ਕ੍ਰੋਧ ਦੇ ਵਿੱਚ ਆ ਗਿਆ। ਉਸ ਨੂੰ ਇਸ ਗੱਲ ਦਾ ਹੰਕਾਰ ਹੋ ਗਿਆ ਕਿ ਮੈਂ ਹਿੰਦੁਸਤਾਨ ਦਾ ਬਾਦਸ਼ਾਹ ਹਾਂ ਤੇ ਮੇਰਾ ਇਹਨਾਂ ਨੇ ਇੱਥੇ ਆਉਣ ਉੱਤੇ ਸਤਿਕਾਰ ਨਹੀਂ ਕੀਤਾ, ਇਹਨਾਂ ਨੇ ਇਸ ਤਰ੍ਹਾਂ ਕਰਕੇ ਮੇਰੀ ਨਿਰਾਦਰੀ ਕੀਤੀ ਹੈ, ਮੈਂ ਇਹਨਾਂ ਨੂੰ ਇਸ ਗਲਤੀ ਦੀ ਸਜ਼ਾ ਜ਼ਰੂਰ ਦੇਵਾਂਗਾ। ਗੁੱਸੇ ਦੇ ਵਿੱਚ ਆ ਕੇ ਉਸਨੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਕੱਢ ਲਈ ਤੇ ਗੁਰੂ ਜੀ ਉੱਪਰ ਵਾਰ ਕਰਨ ਦੇ ਲਈ ਤਿਆਰ ਹੋ ਗਿਆ। ਇਹ ਦੇਖ ਕੇ ਸਭ ਕੁਝ ਜਾਣਨਹਾਰ ਗੁਰੂ ਪਾਤਸ਼ਾਹ ਜੀ ਹੱਸ ਪਏ ਤੇ ਬਚਨ ਕੀਤੇ, ਹਮਾਯੂ, ਇਹ ਜਿਹੜੀ ਤਲਵਾਰ ਹੁਣ ਫਕੀਰਾਂ ਉੱਤੇ ਸੁੱਤੀ ਜਾ ਰਹੀ ਹੈ, ਇਹ ਸ਼ੇਰ ਸ਼ਾਹ ਸੂਰੀ ਨਾਲ ਲੜਨ ਵੇਲੇ ਕਿੱਥੇ ਸੀ? ਉੱਥੋਂ ਤਾਂ ਤੂੰ ਹਾਰ ਖਾ ਕੇ ਕਾਇਰਾਂ ਵਾਂਗ ਭੱਜਿਆ ਆਇਆ ਹੈ ਤੇ ਹੁਣ ਰੱਬ ਦੇ ਫਕੀਰਾਂ ਉੱਪਰ ਤਲਵਾਰ ਸੂਤ ਰਿਹਾ ਹੈ। ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਹਮਾਯੂ ਬੜਾ ਸ਼ਰਮਿੰਦਾ ਹੋਇਆ। ਉਸ ਦਾ ਹਿਰਦਾ ਗੁਰੂ ਜੀ ਦੇ ਅੰਮ੍ਰਿਤ ਬਚਨਾਂ ਨਾਲ ਵਿੰਨ੍ਹਿਆ ਗਿਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਉਸਨੇ ਆਪਣੀ ਇਸ ਗੁਸਤਾਖੀ ਲਈ ਗੁਰੂ ਜੀ ਤੋਂ ਮਾਫੀ ਮੰਗੀ। ਉਸਨੇ ਗੁਰੂ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਆਪ ਜੀ ਮੇਰੇ ਲਈ ਅਰਦਾਸ ਕਰੋ ਕਿ ਮੇਰਾ ਰਾਜ ਭਾਗ ਮੈਨੂੰ ਵਾਪਸ ਮਿਲ ਜਾਵੇ। ਗੁਰੂ ਸਾਹਿਬ ਜੀ ਨੇ ਗੁਰੂ ਘਰ ਦੀ ਬਿਰਧ ਅਨੁਸਾਰ ਅਸੀਸ ਦਿੰਦਿਆਂ ਬਚਨ ਕੀਤਾ, ਕਰਤਾਰ ਦੇ ਹੁਕਮ ਅਨੁਸਾਰ ਤੁਹਾਨੂੰ ਤੁਹਾਡਾ ਰਾਜ ਭਾਗ ਵਾਪਸ ਮਿਲ ਜਾਵੇਗਾ, ਪਰ ਉਸ ਵੇਲੇ ਰੱਬ ਨੂੰ ਚੇਤੇ ਰੱਖਣਾ ਤੇ ਧਰਮ ਦਾ ਨਿਆਂ ਕਰਨਾ। ਇਸ ਤਰ੍ਹਾਂ ਹਮਾਯੂ ਗੁਰੂ ਜੀ ਤੋਂ ਅਸੀਸ ਲੈ ਕੇ ਉੱਥੋਂ ਵਿਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਹਮਾਯੂ ਬਾਦਸ਼ਾਹ। ਪਿਆਰੀ ਸਾਧ ਸੰਗਤ ਜੀਓ, ਗੁਰੂ ਅੰਗਦ ਦੇਵ ਜੀ ਦੇ ਸਮੇਂ ਦਿੱਲੀ ਦਾ ਬਾਦਸ਼ਾਹ ਹਮਾਯੂ ਸੀ। ਉਸ ਦੇ ਵਿਰੁੱਧ ਸ਼ੇਰ ਸ਼ਾਹ ਸੂਰੀ ਨਾਂ ਦੇ ਇੱਕ ਰਾਜੇ ਨੇ ਬਗਾਵਤ ਕਰ ਦਿੱਤੀ। ਹਮਾਯੂ ਨੇ ਉਸ ਨੂੰ ਆਪਣੇ ਅਧੀਨ ਕਰਨ ਲਈ ਉਸ ਨਾਲ ਯੁੱਧ ਕੀਤਾ, ਪਰ ਹਾਰ ਗਿਆ। ਜਾਨ ਬਚਾਉਣ ਲਈ ਭੱਜਿਆ ਜਾਂਦਾ ਹਮਾਯੂ ਪੰਜਾਬ ਦੇ ਵਿੱਚੋਂ ਦੀ ਲੰਘਿਆ। ਉਹ ਆਸਤਿਕ ਭਾਵ ਵਾਲਾ ਬਾਦਸ਼ਾਹ ਸੀ ਤੇ ਰੱਬ ਦੇ ਸੰਤਾਂ, ਭਗਤਾਂ ਅਤੇ ਪੀਰਾਂ ਫਕੀਰਾਂ ਦਾ ਬੜਾ ਪ੍ਰੇਮੀ ਸੀ ਤੇ ਉਹਨਾਂ ਤੋਂ ਅਸੀਸਾਂ ਲੈਣ ਦਾ ਬੜਾ ਚਾਹਵਾਨ ਸੀ, ਕਿਉਂਕਿ ਉਹ ਸਮਝਦਾ ਸੀ ਕਿ ਰੱਬ ਦੇ ਪਿਆਰਿਆਂ ਦੀਆਂ ਅਸੀਸਾਂ ਦੇ ਵਿੱਚ ਬੜਾ ਅਸਰ ਹੁੰਦਾ ਹੈ। ਸੋ ਉਸਨੇ guru nanak dev ji ਦੇ ਘਰ ਦੀ ਮਹਿਮਾ ਸੁਣੀ ਹੋਈ ਸੀ, ਇਸ ਲਈ ਗੁਰੂ ਅੰਗਦ ਦੇਵ ਜੀ ਦੀ ਅਸੀਸ ਲੈਣ ਲਈ ਉਹ ਖਡੂਰ ਸਾਹਿਬ ਆ ਪਹੁੰਚਿਆ। ਜਦੋਂ ਹਮਾਯੂ ਖਡੂਰ ਸਾਹਿਬ ਪੁੱਜਾ ਤਾਂ ਇਤਿਹਾਸ ਅਨੁਸਾਰ ਉਸ ਵੇਲੇ ਗੁਰੂ ਸਾਹਿਬ ਜੀ ਸਿੱਖਾਂ ਦੀਆਂ ਕੁਸ਼ਤੀਆਂ ਕਰਵਾ ਰਹੇ ਸਨ। ਉਹ ਘੋੜੇ ਉੱਤੇ ਚੜ੍ਹਿਆ ਚੜ੍ਹਾਇਆ ਗੁਰੂ ਸਾਹਿਬ ਜੀ ਕੋਲ ਆ ਖੜ੍ਹਾ ਹੋਇਆ। ਗੁਰੂ ਜੀ ਕੁਸ਼ਤੀਆਂ ਕਰਵਾਉਣ ਦੇ ਵਿੱਚ ਮਗਨ ਸਨ ਤੇ ਉਹਨਾਂ ਨੇ ਉਸ ਦੇ ਵੱਲ ਧਿਆਨ ਨਾ ਦਿੱਤਾ। ਹਮਾਯੂ ਕੁਝ ਦੇਰ ਖੜ੍ਹਾ ਰਿਹਾ ਤੇ ਅਖੀਰ ਕ੍ਰੋਧ ਦੇ ਵਿੱਚ ਆ ਗਿਆ। ਉਸ ਨੂੰ ਇਸ ਗੱਲ ਦਾ ਹੰਕਾਰ ਹੋ ਗਿਆ ਕਿ ਮੈਂ ਹਿੰਦੁਸਤਾਨ ਦਾ ਬਾਦਸ਼ਾਹ ਹਾਂ ਤੇ ਮੇਰਾ ਇਹਨਾਂ ਨੇ ਇੱਥੇ ਆਉਣ ਉੱਤੇ ਸਤਿਕਾਰ ਨਹੀਂ ਕੀਤਾ, ਇਹਨਾਂ ਨੇ ਇਸ ਤਰ੍ਹਾਂ ਕਰਕੇ ਮੇਰੀ ਨਿਰਾਦਰੀ ਕੀਤੀ ਹੈ, ਮੈਂ ਇਹਨਾਂ ਨੂੰ ਇਸ ਗਲਤੀ ਦੀ ਸਜ਼ਾ ਜ਼ਰੂਰ ਦੇਵਾਂਗਾ। ਗੁੱਸੇ ਦੇ ਵਿੱਚ ਆ ਕੇ ਉਸਨੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਕੱਢ ਲਈ ਤੇ ਗੁਰੂ ਜੀ ਉੱਪਰ ਵਾਰ ਕਰਨ ਦੇ ਲਈ ਤਿਆਰ ਹੋ ਗਿਆ। ਇਹ ਦੇਖ ਕੇ ਸਭ ਕੁਝ ਜਾਣਨਹਾਰ ਗੁਰੂ ਪਾਤਸ਼ਾਹ ਜੀ ਹੱਸ ਪਏ ਤੇ ਬਚਨ ਕੀਤੇ, ਹਮਾਯੂ, ਇਹ ਜਿਹੜੀ ਤਲਵਾਰ ਹੁਣ ਫਕੀਰਾਂ ਉੱਤੇ ਸੁੱਤੀ ਜਾ ਰਹੀ ਹੈ, ਇਹ ਸ਼ੇਰ ਸ਼ਾਹ ਸੂਰੀ ਨਾਲ ਲੜਨ ਵੇਲੇ ਕਿੱਥੇ ਸੀ? ਉੱਥੋਂ ਤਾਂ ਤੂੰ ਹਾਰ ਖਾ ਕੇ ਕਾਇਰਾਂ ਵਾਂਗ ਭੱਜਿਆ ਆਇਆ ਹੈ ਤੇ ਹੁਣ ਰੱਬ ਦੇ ਫਕੀਰਾਂ ਉੱਪਰ ਤਲਵਾਰ ਸੂਤ ਰਿਹਾ ਹੈ। ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਹਮਾਯੂ ਬੜਾ ਸ਼ਰਮਿੰਦਾ ਹੋਇਆ। ਉਸ ਦਾ ਹਿਰਦਾ ਗੁਰੂ ਜੀ ਦੇ ਅੰਮ੍ਰਿਤ ਬਚਨਾਂ ਨਾਲ ਵਿੰਨ੍ਹਿਆ ਗਿਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਉਸਨੇ ਆਪਣੀ ਇਸ ਗੁਸਤਾਖੀ ਲਈ ਗੁਰੂ ਜੀ ਤੋਂ ਮਾਫੀ ਮੰਗੀ। ਉਸਨੇ ਗੁਰੂ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਆਪ ਜੀ ਮੇਰੇ ਲਈ ਅਰਦਾਸ ਕਰੋ ਕਿ ਮੇਰਾ ਰਾਜ ਭਾਗ ਮੈਨੂੰ ਵਾਪਸ ਮਿਲ ਜਾਵੇ। ਗੁਰੂ ਸਾਹਿਬ ਜੀ ਨੇ ਗੁਰੂ ਘਰ ਦੀ ਬਿਰਧ ਅਨੁਸਾਰ ਅਸੀਸ ਦਿੰਦਿਆਂ ਬਚਨ ਕੀਤਾ, ਕਰਤਾਰ ਦੇ ਹੁਕਮ ਅਨੁਸਾਰ ਤੁਹਾਨੂੰ ਤੁਹਾਡਾ ਰਾਜ ਭਾਗ ਵਾਪਸ ਮਿਲ ਜਾਵੇਗਾ, ਪਰ ਉਸ ਵੇਲੇ ਰੱਬ ਨੂੰ ਚੇਤੇ ਰੱਖਣਾ ਤੇ ਧਰਮ ਦਾ ਨਿਆਂ ਕਰਨਾ। ਇਸ ਤਰ੍ਹਾਂ ਹਮਾਯੂ ਗੁਰੂ ਜੀ ਤੋਂ ਅਸੀਸ ਲੈ ਕੇ ਉੱਥੋਂ ਵਿਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।